ਵੀਰ ਜੀ, ਮੇਰਾ ਵੀ ਕੱਪ ਪਾ ਲਿਓ ਇੱਕ।
ਪਾਵਾਂਗੇ ਜੀ, ਤੁਹਾਡੇ ਹੁਕਮ ਤਹਿਤ ਹੀ ਬਣਨੀ ਆ, ਚੱਲ ਬਣਾਉਣੀ ਅਸੀਂ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਤੁਹਾਡਾ, ਇਹ ਤਾਂ ਜ਼ਰੂਰੀ ਚੀਜ਼ ਹੈ। ਸਵੇਰ ਦਾ ਟੈਂਪਰੇਚਰ ਹੈ ਜੀ ਤਿੰਨ ਡਿਗਰੀ ਤੇ ਠੰਡ ਬਹੁਤ ਹੈ। ਕੱਪੜਿਆਂ ਦੀਆਂ ਅਸੀਂ ਤਿੰਨ ਚਾਰ ਲੇਅਰਾਂ ਪਾ ਲਈਆਂ। ਆਹ ਦੇਖੋ, ਡਾਕਟਰ ਸਾਹਿਬ ਨੇ ਲਗਾ ਡਰਾ ਤੇ ਪੈਂਟਾਂ ਪੁੰਟਾਂ ਵੀ ਚੜਾ ਲਈਆਂ। ਤੇ ਬਸ ਟਾਈਮ ਬਚ ਹੋ ਗਿਆ ਪੰਜ ਵਜੇ ਦਾ ਤੇ ਅਸੀਂ ਰੈਡੀ ਹੋ ਗਏ। ਸਾਡੇ ਸਾਥੀ ਹੈ ਜਿਹੜੇ, ਉਹ ਰੈਡੀ ਹੋ ਰਹੇ ਨੇ। ਤੇ ਹੁਣ ਆਹ ਬੋਤਲ ਵੱਢ ਕੇ ਤੇਲ ਪਾਉਣ ਵਾਸਤੇ ਕੀਪ ਬਣਾਉਣੀ ਹੈ, ਇਹਦਾ ਕਰਦੇ ਆ ਪ੍ਰਬੰਧ। ਡਾਕਟਰ ਸਾਹਿਬ, ਆਪਾਂ ਟਾਇਰਾਂ ਨੂੰ ਹਵਾ ਚੈੱਕ ਕਰੀ ਜਦੋਂ ਜੋ ਚੱਲੇ, ਆਪਾਂ ਇੱਕ ਵਾਰ ਵੀ ਟਾਇਰਾਂ ਨੂੰ ਹਵਾ ਚੈੱਕ ਨਹੀਂ ਕਰੀ। ਕੋਈ ਪ੍ਰਬੰਧ ਕਰੋ ਤੁਸੀਂ।
ਮੇਰੀ ਹੋ ਗਈ ਸੀਗੀ ਉੱਥੇ ਜਿੱਥੇ ਟਿਊਬ ਪਾਟੀ ਸੀ।
ਕਿੱਥੇ ਹੋ ਗਈ ਤੁਹਾਡੀ? ਅੱਛਾ,
ਨਹੀਂ, ਤੁਸੀਂ ਵੀ ਕਰਕੇ ਚੱਲੇ ਹੋਵੋਗੇ।
ਹਾਂ, ਕਰਕੇ ਚੱਲਿਆ ਕਰੋ।
ਕੋਈ ਫਿਰ ਉਹ ਐਂ ਕਰਾਂਗੇ, ਜਿੱਥੇ ਵੀ ਆ ਕੇ ਖੜ ਜਾਂਗੇ।
ਤੇ ਅੱਜ ਦਾ ਜਿਹੜਾ ਸਫ਼ਰ ਹੈ ਸਾਡਾ, ਉਹ ਰਹਿਣ ਵਾਲਾ ਹੈ ਨਾਕੋ ਤੋਂ ਅਸੀਂ ਜਾਵਾਂਗੇ ਗਿਊ ਮੋਨੈਸਟਰੀ, ਜਿੱਥੇ ਉਹ ਪੰਜ ਸੌ ਸਾਲ ਪੁਰਾਣੀ ਮਮੀ ਹੈ। ਉਸ ਤੋਂ ਬਾਅਦ ਜਾਵਾਂਗੇ tabo, ਜਿੱਥੇ ਹਜ਼ਾਰ ਸਾਲ ਤੋਂ ਵੀ ਪੁਰਾਣਾ ਪੁਰਾਣੀ ਯਾਨੀ ਕਿ ਮੋਨੈਸਟਰੀ ਹੈ ਉਹਨਾਂ ਦੀ। ਤੇ ਉਸ ਤੋਂ ਬਾਅਦ ਅਸੀਂ ਧੰਕਰ ਮੋਨੈਸਟਰੀ ਜਾਵਾਂਗੇ ਤੇ ਰਾਤ ਨੂੰ ਸਾਡੇ ਜਿਹੜੇ ਰੂਮ ਨੇ ਉਹ kaza 'ਚ ਬੁੱਕ ਨੇ। ਸਫ਼ਰ ਤਾਂ ਅਸੀਂ ਥੋੜ੍ਹਾ ਜਿਹਾ ਲੰਬਾ ਵੱਢ ਲਿਆ, ਦੇਖੋ ਕਿੰਨਾ ਕੁ ਨਿਬੜਦਾ ਕਿੰਨਾ ਕੁ ਨਹੀਂ। ਆਸ ਤਾਂ ਹੈਗੀ ਹੈ ਵੀ ਕੰਪਲੀਟ ਕਰ ਲਾਂਗੇ ਸਾਰਾ ਸਫ਼ਰ। ਇਹ ਮੈਨੂੰ ਲੱਗਦਾ ਘੁੰਮ ਫਿਰ ਕੇ ਇੱਕ ਸੌ ਅੱਸੀ ਕੁ ਕਿਲੋਮੀਟਰ ਦਾ ਬਣੂ, ਵਿੱਚ ਆਫ ਰੋਡਿੰਗ ਵਗੈਰਾ ਵੀ ਆਊਗੀ।
ਲਓ ਜੀ, ਰਾਮ ਦੇ ਬੰਬੂ ਕਾਰਟ 'ਚ ਤੇਲ ਪਾਇਆ ਜਾ ਰਿਹਾ ਹੈ।
ਨਾਕੋ ਤੋਂ ਰਵਾਨਗੀ ਪਾਤੀ ਜੀ ਅਸੀਂ ਤੇ ਅਸੀਂ ਆ ਗਏ ਜੀ
In one hundred meters, turn right.
ਨਾਕੋ ਤੋਂ ਛੱਤੀ ਕੁ kilometre.
Take the next right.
ਤੇ ਇੱਥੇ ਆਹ ਉਹ ਹੈ ਗਿਊ ਟੈਂਪਲ ਹੈਗਾ, ਇਹ ਦੇਖਣ ਜਾਂਦੇ ਆ। ਤੇ ਜਿਹੜਾ ਸਿੱਧਾ ਰੋਡ ਹੈ ਇਹ tabo ਨੂੰ ਨਿਕਲ ਜਾਂਦਾ, ਤੇ ਆਹ ਜਿਹੜਾ ਗੇਟ ਹੈ ਇਹਦੇ ਅੰਦਰ ਜਾਵਾਂਗੇ। ਇੱਥੋਂ ਜਿਹੜਾ ਗਿਊ ਟੈਂਪਲ ਹੈ ਉਹ ਮੈਨੂੰ ਲੱਗਦਾ ਵੀ ਅੱਠ ਕੁ Kilometre ਦਾ ਰਸਤਾ ਹੈ।
Continue for eight kilometers.
ਇਹ ਥੋੜ੍ਹਾ ਜਿਹਾ ਰਸਤਾ ਖਰਾਬ ਹੈਗਾ। ਤੇ ਇੱਥੇ ਕੀ ਹੈ ਜੀ, ਸਾਢੇ ਪੰਜ ਸੌ ਸਾਲ ਪੁਰਾਣੀ ਮੰਮੀ ਪਈ ਹੈ। ਤੇ ਜਿਹੜੇ ਮੌਂਕ ਹੁੰਦੇ ਆ, ਉਹ ਆਪਦਾ ਜਦੋਂ ਉਹਨਾਂ ਨੇ ਮੰਮੀਫਾਈ ਕਰਨਾ ਹੁੰਦਾ ਆਪਦੇ ਆਪ ਨੂੰ, ਉਹ ਆਪਦਾ ਸਰੀਰ ਤਿਆਗ ਦਿੰਦੇ ਨੇ, ਜਿਹੜਾ ਕਾਰਬ ਹੈ ਉਹ ਜਮਾਂ ਬੰਦ ਕਰ ਦਿੰਦੇ ਨੇ। ਉਹ ਇੱਕ ਇੱਥੇ ਜੜੀ ਬੂਟੀ ਹੁੰਦੀ ਹੈ ਕਹਿੰਦੇ, ਉਹ ਖਾਣ ਲੱਗ ਜਾਂਦੇ ਨੇ, ਉਹਦੇ ਵਿੱਚ ਜ਼ਹਿਰ ਹੁੰਦਾ।
Continue for eight kilometers.
ਉਹਦੇ ਨਾਲ ਕੀ ਹੁੰਦਾ, ਜ਼ਹਿਰ ਨਾਲ ਨਾ ਉਹਨਾਂ ਦੇ ਜਿਹੜੇ ਅੰਗ ਨੇ ਸਾਰੇ ਸੁੰਗੜਨ ਲੱਗ ਜਾਂਦੇ ਨੇ ਤੇ ਉਹ ਨੈਚੁਰਲੀ ਪ੍ਰੀਜ਼ਰਵ ਹੋ ਜਾਂਦੀ ਹੈ। ਤੇ ਕਹਿੰਦੇ ਜਿਹੜਾ ਜਿਹੜਾ ਮੌਂਕ ਹੈ, ਉਹਨੇ ਮੰਨ ਲਓ ਜਦੋਂ ਮੰਮੀਫਾਈ ਹੋਣਾ ਹੁੰਦਾ, ਉਹਦਾ ਮਨ ਤਿਆਰ ਹੋ ਜਾਂਦਾ, ਤਾਂ ਉਹ ਇੱਕ ਰੂਮ ਦੇ ਵਿੱਚ ਵਗ ਜਾਂ ਬਹਿ ਜਾਂਦਾ ਸੀਗਾ ਜੀ।
ਬਸ ਪਲਾਥੀ ਮਾਰ ਕੇ। ਉਹ ਤੋਂ ਬਾਅਦ ਬਸ ਉਹ ਕੁਛ ਨਹੀਂ ਖਾਂਦਾ ਪੀਂਦਾ ਸੀ ਤੇ ਉਹੀ ਖਾਂਦਾ ਸੀ ਜੜੀ ਬੂਟੀ, ਤੇ ਬਸ ਰੋਜ਼ ਇੱਕ ਵਾਰੀ ਘੰਟੀ ਮਾਰਦਾ ਸੀ। ਜਦੋਂ ਰੋਜ਼ ਘੰਟੀ ਮਾਰਦਾ ਤੇ ਮੰਨ ਲਓ ਵੀ ਜਦੋਂ ਨੇ ਘੰਟੀ ਵੱਜਣੋਂ ਹਟ ਜਾਂਦੀ, ਬਸ ਉਹ ਸਮਝ ਜਾਂਦੇ ਸੀ ਵੀ ਉਹ ਵੀ ਪੂਰਾ ਹੋ ਗਿਆ। ਉਹ ਤੋਂ ਬਾਅਦ ਉਹ ਹਜ਼ਾਰ ਦਿਨ ਤੱਕ ਉਹ ਰੂਮ ਨੂੰ ਖੋਲ੍ਹਦੇ ਨਹੀਂ ਸੀ। ਫਿਰ ਹਜ਼ਾਰ ਦਿਨ ਬਾਅਦ ਉਹ ਰੂਮ ਖੋਲ੍ਹ ਕੇ ਫੇਰ ਦੇਖਦੇ ਸੀ ਵੀ ਉਹ ਮੰਮੀਫਾਈ ਹੋ ਗਿਆ ਜਾਂ ਨਹੀਂ। ਜੇ ਉਹ ਮੰਮੀਫਾਈ ਹੋ ਜਾਂਦਾ ਤਾਂ ਬਸ ਉਹਨੂੰ ਇੱਕ ਮੰਨ ਲਓ ਆਪਦਾ ਗੁਰੂ ਟਾਈਪ ਤਾਂ ਪਹਿਲਾਂ ਹੁੰਦਾ ਹੀ ਆ ਉਹ, ਤੇ ਉਹਨੂੰ ਆਈਂ ਚੱਕ ਕੇ ਫਿਰ ਉਹ ਜਿੱਥੇ ਉਹਨੂੰ ਧਰਨਾ ਹੁੰਦਾ ਉੱਥੇ ਆਪਦਾ ਧਰ ਦਿੰਦੇ। ਤੇ ਇਹ ਮੰਮੀ ਵੀ ਐਸੇ ਤਰ੍ਹਾਂ ਹੀ ਹੈ ਜੀ, ਨੈਚੁਰਲੀ ਤੌਰ 'ਤੇ ਪ੍ਰਜ਼ਰਵ ਹੋਈ ਹੋਈ ਹੈ। ਸਾਢੇ ਸੱਤ ਪੰਜ ਸੌ ਸਾਲ ਪੁਰਾਣੀ ਮੰਮੀ ਹੈ। ਇਹਦੇ ਨਹੁੰ ਵੀ ਉਸੇ ਤਰ੍ਹਾਂ ਨੇ, ਵਾਲ ਵੀ ਹੈਗੇ ਨੇ ਹਜੇ, ਦੰਦ ਵਗੈਰਾ ਵੀ ਹੈਗੇ ਨੇ। ਇਹ ਤੇ ਇਹ ਮਿਲੀ ਸੀਗੀ, ਮੈਨੂੰ ਐਂ ਲੱਗਦਾ ਵੀ ਉੱਨੀ ਸੌ ਪਤਾ ਨਹੀਂ, ਮੇਰੇ ਐਗਜ਼ੈਕਟ ਯਾਦ ਨਹੀਂ, ਉੱਨੀ ਸੌ ਛਿਹੱਤਰ 'ਚ ਪਤਾ ਨਹੀਂ ਉਦੋਂ ਅਰਥਕੁਇਕ ਆਇਆ ਸੀਗਾ। ਉਦੋਂ ਪਹਾੜ ਨਾਲ ਮਲਬਾ ਮੁਲਬਾ ਉਰਾਂ ਹੋਇਆ, ਉਹਦੇ ਵਿੱਚੋਂ ਇਹ ਮੰਮੀ ਮਿਲੀ ਸੀ। ਜਾਂ ਤਾਂ ਕਿਸੇ ਗੁਫਾ ਗਫਾ 'ਚ ਹੋਊਗੀ, ਤੇ ਉਹਦੇ ਵਿੱਚੋਂ ਇਹ ਮੰਮੀ ਮਿਲੀ ਸੀਗੀ। ਤੇ ਬਾਕੀ ਦੇਖਦੇ ਆ ਜਾ ਕੇ। ਆਫ ਰੋਡ ਤਾਂ ਹੈਗਾ, ਪਰ ਜਿਹੜਾ ਚਿਤਕੁਲ ਵਾਲਾ ਆਫ ਰੋਡ ਹੈ ਓਨਾ ਖਤਰਨਾਕ ਆਫ ਰੋਡ ਨਹੀਂ ਹੈਗਾ। ਠੀਕ ਹੈ, ਮੈਨੇਜ ਕਰਿਆ ਜਾ ਸਕਦਾ ਮੋਟਰਸਾਈਕਲ ਨੂੰ। ਪੱਚੀ ਤੀਹ ਵੀਹ ਤੋਂ ਲੈ ਕੇ ਤੀਹ ਦੇ ਵਿੱਚ ਸਪੀਡ ਰਹਿੰਦੀ ਹੈ। ਤੇ ਮੈਨੂੰ ਐਂ ਲੱਗਦਾ ਵੀ ਅਸੀਂ ਅੱਧੇ ਘੰਟੇ 'ਚ ਮੇਨ ਰੋਡ ਤੋਂ ਅੱਠ ਸਾਢੇ ਕੁ ਅੱਠ ਕਿਲੋਮੀਟਰ ਸੀਗਾ, ਅੱਧੇ ਕੁ ਘੰਟੇ 'ਚ ਪਹੁੰਚ ਗਏ। ਹੋਮ ਸਟੇ ਵਗੈਰਾ ਵੀ ਹੈਗੇ ਇੱਥੇ ਤਾਂ, ਜੇ ਬੰਦਾ ਬਸ ਬੁਸ ਜੇ। ਹਾਂ ਆ ਚੜ੍ਹ ਜਾ, ਮੁੜ ਜਾ ਮੁੜ ਜਾ। टेम्पल का रास्ता यही है, टेम्पल का रास्ता यही है, टेम्पल का ग्यू टेम्पल ऊपर। हाँ हाँ ਚਲੋ, ਮੈਂ ਵੀ ਇਹੀ ਸੋਚਦਾ ਸੀ ਵੀ ਇੰਨਾ ਅੱਗੇ ਜਾ ਕੇ ਸਾਈਡ ਨੂੰ ਪਿੰਡ ਪਿੰਡ ਕਿਵੇਂ ਵਸਿਆ ਹੋਊ। ਇੱਥੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਸਾਰਾ, ਤਾਂ ਹੀ ਇਹਨਾਂ ਨੇ ਇੱਥੇ ਵੈਜੀ ਵੈਜੀਟੇਸ਼ਨ ਵਗੈਰਾ ਇੰਨੀ ਹੋ ਗਈ। ਹਾਂ, ਫਰੂਟ ਫਰਾਟ ਲਾ ਰੱਖੇ ਨੇ, ਸਬਜ਼ੀਆਂ ਸੁਬਜ਼ੀਆਂ। ਪਹੁੰਚ ਗਏ ਆਪਾਂ। ਲਓ ਜੀ, ਦੇਖੋ, ਕਰੋ ਦਰਸ਼ਨ। ਠੀਕ ਠਾਕ ਹੋ ਮੇਰੇ ਵੀਰੋ? ਠੀਕ ਠਾਕ ਹੋ ਮੇਰੇ ਵੀਰੋ?
ਦਮ ਜਦੋਂ ਹੀ ਮਾੜੇ ਜਿਹਾ ਮੋਟਰਸਾਈਕਲ ਤੋਂ ਉਤਰਦੇ ਸੀ, ਫਿਰ ਚੜ੍ਹਦੇ ਸੀ, ਉਹਦੇ ਦਮ ਚੜ ਜਾਂਦਾ ਸੀ।
ਹੋਰ ਹੋਰ ਹੂੰ
ਆਕਸੀਜਨ ਦਾ ਲੈਵਲ ਬਹੁਤ ਘੱਟ ਆ ਨਾ ਇੱਥੇ। ਇਹ ਦੇਖੋ ਪਹੁੰਚ ਗਏ ਆ ਬਸ।
ਟੈਂਪ ਟੈਂਪਰੇਚਰ ਵੀ ਮੈਨੂੰ ਘੱਟ ਲੱਗਦਾ ਵੀ ਹੱਥ ਠਰੀ ਜਾਂਦੇ ਯਾਰ ਗਲਵਜ਼ ਲਾਤੇ।
ਠਰੀ ਹਾਂ ਹਾਂ।
ਸਹੀ ਹੈ, ਇਹੀ ਕੁਝ ਕਰਨਾ ਆ। ਜੇ ਆਰਾਮ ਕਰਨਾ ਹੁੰਦਾ ਫਿਰ ਘਰੇ ਹੀ ਬੈਠੇ ਰਹਿੰਦੇ। ਹਾਂ,
ਆਰਾਮ ਤਾਂ ਆਪਾਂ ਨਾਲ ਹੀ ਲਿਆਂਦਾ ਨਾ।
ਆਰਾਮ ਤਾਂ ਫਿਰ ਆਪਾਂ ਨਾਲ ਹੀ ਲਿਆਂਦਾ ਨਾ, ਫਿਰ ਇਹਨੂੰ ਕਰਨ ਦਾ ਤਾਂ ਫਾਇਦਾ ਹੀ ਨਹੀਂ। ਇਹ ਹੈ ਜੀ ਫਰੰਟ ਵਾਲੀ ਸਾਈਡ ਗਿਊ ਟੈਂਪਲ। ਲਓ ਜੀ,
ਆ ਕੀ ਕਰਦਾ ਇੱਥੇ? ਇਹ ਕਿਉਂ ਸੈਟਿੰਗਸ ਚ
ਇੱਥੇ ਹੋਰ ਰੌਲਾ ਪੈ ਗਿਆ। ਇਹਨਾਂ ਦੇ ਫੋਨ ਨੇ ਚਾਈਨਾ ਦਾ ਨੈਟਵਰਕ ਚੱਕ ਕੇ ਤੇ ਟਾਈਮ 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 ਚਾਈਨਾ ਦਾ ਚੱਕ ਲਿਆ।
ਚਾਈਨਾ ਦਾ ਹੀ ਟਾਈਮ ਚੈੱਕ ਲਿਆ।
ਇਹਨਾਂ ਨੂੰ ਫੀਲਿੰਗ ਹੁਣ ਚਾਈਨਾ ਵਾਲੀ ਆ ਗਈ। ਵੈਸੇ ਚਾਈਨਾ ਬਾਰਡਰ ਤੋਂ ਪਾ- ਨੇੜੇ ਹੀ ਹੈ ਜਮਾਂ।
ਹਾਂ ਹਾਂ, ਜਮਾ ਹੀ ਨਾਲ ਹੈ ਜੀ।
ਜਮਾਂ ਹੀ ਨਾ, ਡੇਢ ਕਿਲੋਮੀਟਰ ਹੈ ਕਹਿੰਦੇ।
ਹਾਂ,
ਦਿਖਾ ਦੋ ਉਧਰ, ਉਸ ਨਾਲ ਹੀ ਹੈ।
ਕਿੱਥੇ ਹੈ?
ਉਹੀ ਹੈ ਬਸ।
ਬਸ ਉਹ ਪਰਲੇ ਪਾਸੇ ਪਹਾੜਾਂ ਦੇ ਚਾਈਨਾ ਜੀ। ਡਰਦਾ ਤੇ ਗੋਡੇ ਗਾਡੇ ਹੋਰ ਹੀ ਪਾਸੇ ਤੁਰ ਜਾਂਦਾ। ਗੋਡੇ ਤਾਂ ਸਾਈਡਾਂ ਤੇ ਹੋਏ।
ਸਾਈਡਾਂ ਤੋਂ ਵੀ ਪੱਥਰ ਵੱਜਦਾ ਹੁੰਦਾ, ਜਾ ਕੇ ਕੀਤੇ ਸੀ।
ਗੋਡੇ ਸਾਈਡਾਂ ਤੇ।
ਲਾ ਉਠਾਈ। ਰਹਿਣ ਦੇ ਟਿੱਕੀ ਇੱਕ ਹੀ ਨਹੀਂ ਮੈਂ ਇਕੱਠੀ ਦੱਸ
ਚਲੋ ਆਪਣਾ ਤਾਂ ਆਪ- ਆਪਣੇ ਵਾਲਾ ਤਰੀਕਾ ਹੀ ਵਰਤੋ।
ਗੁੱਸੇ ਵਾਲਾ ਅਵਤਾਰ ਲੱਗਦਾ ਸੀ ਹੈ ਨਾ।
ਇਹ ਹੈ ਜੀ ਮੰਮੀ। ਆ ਗੋਡੇ ਨੇ, ਗੋਡੇ, ਹੱਥ ਥੱਲੇ ਨੇ, ਦੰਦ ਦੁੰਦ ਜਮਾ ਦੀਦੇ ਨੇ ਹਨਾ।
ਬਣਾ ਲਓ ਜੀ ਘਰੇ ਕੀ।
ਗਿਊ ਟੈਂਪਲ ਚੋਂ ਅਸੀਂ ਵਾਪਸ ਚੱਲਦੇ ਆਂ, ਵਾਪਸ ਚੱਲਦੇ ਆਂ tabo ਨੂੰ। ਤੇ tabo 'ਚ ਜਾ ਕੇ ਇੱਕ ਮਨਿਸਟਰੀ ਹੈ ਹਜ਼ਾਰ ਸਾਲ ਪੁਰਾਣੀ, ਉਹ ਦੇਖਦੇ ਆਂ ਤੇ ਨਾਲੇ ਕੋਈ ਚਾਹ ਵਾਲਾ ਭਾਲਦੇ ਆਂ। ਇਹ ਸਾਡੀ ਨਾਲ ਦੀ ਟੀਮ ਬਾਅਦ ਚ ਪਹੁੰਚੀ, ਅਸੀਂ ਹੁਣ ਅੱਗੇ ਵੱਧਦੇ ਆਂ। ਫਿਰ ਇਹ ਅੱਚ ਵੀ ਚ ਇਹ ਭੱਜੇ ਆਉਣਗੇ ਵੀ ਚਲੋ ਚਲੋ।
ਐਲਟੀਟਿਊਡ ਕਿੰਨਾ ਹੈ ਬਾਈ?
ਸੱਤੀ ਸੌ ਅੱਸੀ ਆ ਵੀਰੇ ਉਹਦੇ।
ਛੱਤੀ ਸੌ ਅੱਸੀ,
ਬਾਰਾਂ ਹਜ਼ਾਰ ਮੀਟਰ।
ਬਾਰਾਂ ਹਜ਼ਾਰ ਮੀਟਰ। ਕਾਮਯਾਬ ਹਾਂ ਰਾਮ ਆਪਾਂ ਐ ਤਾਂ। ਹਾਂ।
ਇਹ ਕਈ ਹਾਈ ਹਾਈ ਐਲਟੀਟਿਊਡ ਸਿਕਨੈਸ ਆਉਣ ਲੱਗ ਜਾਂਦੀ, ਜਿਵੇਂ ਆਪਾਂ ਤਿੰਨ ਹਜ਼ਾਰ ਤੋਂ ਉੱਪਰ ਜਾ ਵੜੀਏ।
ਹਾਂਜੀ।
ਤਾਂ ਜਿੱਦਾਂ ਡਾਇਮੋਕਸ ਆਉਂਦੀ ਹੈ ਇੱਕ, ਇਹ ਡਾਇਮੋਕਸ ਹੈ। ਇਹ ਕੋਸ਼ਿਸ਼ ਤਾਂ ਕਰੋ ਕਿ ਜਿਵੇਂ ਆਪਾਂ ਦੋ ਦਿਨ ਪਹਿਲਾਂ ਸਟਾਰਟ ਕਰ ਲਓ ਕੋਰਸ, ਤਿੰਨ ਦਿਨਾਂ ਦਾ ਹੁੰਦਾ ਇਹਦਾ।
ਠੀਕ ਹੈ।
ਸੋ ਇੱਕ ਗੋਲੀ ਲੈਣੀ ਹੈ।
ਠੀਕ ਹੈ।
ਤਾਂ ਹੁਣ ਆਪਾਂ ਅੱਜ ਕਰ ਲਓ, ਕਿਉਂਕਿ ਇੰਨਾ ਇਹਨੇ ਹਜੇ ਵੀ ਆਪਾਂ ਐਲਟੀਟਿਊਡ ਗੇਨ ਨਹੀਂ ਕੀਤਾ, ਕਿਉਂਕਿ ਆਪਾਂ ਅੱਗੇ ਕਰਾਂਗੇ।
ਹੂੰ
ਆਪਾਂ ਇੱਕ ਗੋਲੀ ਲੈ ਲਓ ਤੁਸੀਂ ਹੁਣ, ਤੁਹਾਡੇ ਕੰਮ ਆ ਜਾਊ।
ਹਾਂ ਵੀ ਇਹਨੇ ਸੈੱਟ ਹੋ ਜਾਂਦਾ ਕੰਮ।
ਇਹਦੇ ਨਾਲ ਥੋੜਾ ਜਿਹਾ ਰਿਲੈਕਸ ਹੋ ਜਾਊਗਾ ਤੁਹਾਨੂੰ। ਆਕਸੀਜਨ ਜਿੰਨੀ ਚਾਹੀਦੀ ਹੁੰਦੀ ਆ ਆਪਾਂ ਨੂੰ, ਇੱਥੇ ਮਿਲਦੀ ਨਹੀਂ, ਤਾਂ ਇਹ ਥੋੜਾ ਜਿਹਾ ਉਹਨੂੰ ਉਹ ਕਰ ਦਿੰਦੀ ਆ ਕਿ
ਠੀਕ ਹੈ ਜੀ। ਠੀਕ ਹੈ।
ਬਾਡੀ।
ਬੋਡੀ ਬੋਡੀ ਘੱਟ ਆਕਸੀਜਨ ਖਾਵੇ।
ਅਡਾਪਟ ਕਰ ਲੈਂਦੀ ਹੈ ਬਾਡੀ ਨੂੰ।
ਹਾਂ, ਬਸ ਆ ਲੈ ਲਓ ਫਿਰ, ਇੱਕ ਲੈ ਲਓ ਬਸ।
ਠੀਕ ਹੈ ਜੀ। ਸਾਰੇ ਸਫ਼ਰ ਦੇ ਵਿੱਚ ਫਸਟ ਟਾਈਮ ਹਵਾ ਚੈੱਕ ਕਰਾ ਰਹੇ ਹਾਂ। ਬਹੁਤ ਸੋਹਣਾ ਵਿਊ ਹੈ ਯਾਰ ਆਹ, ਬਹੁਤ ਘੈਂਟ ਚੀਜ਼ ਹੈ। ਸਿੱਧਾ ਰੋਡ ਜਾਂਦਾ ਹੈ ਸਾਈਡ। ਹਾਂਜੀ, ਹਾਂ, ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਵਧੀਆ, ਹਾਂ ਹਾਂ। ਲਓ ਜੀ, ਫਾਈਨਲੀ tabo ਪਹੁੰਚ ਗਏ ਅਸੀਂ। ਚੈੱਕ ਕਰੋ। ਹਾਂ ਡਾਕਟਰ ਸਾਹਿਬ, ਕਿਵੇਂ ਕੀ ਹਾਲਾਤ ਹੈ?
ਹਾਂਜੀ, ਗੱਲਬਾਤ ਪੂਰੀ ਘੈਂਟ ਹੈ। Finally we are reach Tabo.
Bus hostel ਵਗੈਰਾ ਤੇ ਹੋਮ ਸਟੇ ਤੇ ਹੋਟਲ ਵਗੈਰਾ ਹੈਗੇ ਨੇ ਇੱਥੇ, ਕੈਫੇ ਕੂਫੇ ਵੀ ਕਾਫੀ ਨੇ।
Turn left, then make a U-turn. Make a U-turn, then turn right. Take the next left.
ਇਹ ਹੈ ਜੀ tabo ਮੋਨੈਸਟਰੀ ਤੇ ਇਹ ਸਾਈਡ ਤਾਂ ਨਵੀਂ ਬਣੀ ਹੈ, ਇੱਕ ਦੂਸਰੀ ਮੋਨੈਸਟਰੀ ਹੈ ਜਿਹੜੀ ਕਿ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਹੈ। ਕਾਫੀ ਕਰਾਊਡ ਹੈ ਇੱਥੇ। ਫੋਟੋ ਅੰਦਰ ਫੋਟੋ ਖੀਂਚ ਸਕਦੇ हैं?
ਹਾਂਜੀ ਜੀ।
ਇਹ ਹਰੇਕ ਜਿਹੜਾ ਇਹਨਾਂ ਦਾ ਸਿਸਟਮ ਹੈ ਨਾ, ਇਹ ਪਾਣੀ ਭਰ ਕੇ ਧਰਦੇ ਹੁੰਦੇ ਨੇ ਹਰੇਕ ਥਾਂ, ਦੇਖਿਆ ਮੈਂ।
ਹਾਂ, ਪੁੱਛੋ ਬਾਬੇ ਨੂੰ।
ਦੇਖ ਲਓ,
ਇਹ ਕੀ ਕਰਦੇ ਨੇ ਜੀ, ਜਿੰਨੇ ਇਹਨਾਂ ਦੇ ਘਰੇ ਨਾ ਬੱਚਾ ਹੁੰਦਾਗਾ, ਇੱਕ ਬੱਚਾ ਇਹ ਉਰੇ ਡੋਨੇਟ ਕਰਦੇ ਨੇ।
ਅੱਛਾ, ਡੋਨੇਟ
ਹਾਂ ਜੀ, ਪਹਿਲਾ ਬੱਚਾ ਵੀ ਇਹ ਉਰੇ ਦਿੰਦੇ ਨੇ ਪਹਿਲਾਂ ਇਹ ਮਿਨਿਸਟਰੀ 'ਚ ਸਾਰਾ ਇਹ ਇੱਥੇ ਤੇ ਇਹ ਚੀਜ਼ਾਂ
ਇਹ ਓਲਡ ਮਿਨਿਸਟਰੀ ਹੈ ਜਿਹੜੀ ਹਜ਼ਾਰ ਸਾਲ ਤੋਂ ਵੀ ਵੱਧ ਪੁਰਾਣੀ ਹੈ ਕਹਿੰਦੇ।
ਪੁਰਾਣੀ ਆਹ ਤਾਂ ਨਹੀਂ ਪੁਰਾਣੀ ਹੋਣੀ ਆਹ ਚ
ਇਹੀ ਇਹੀ ਇਹੀ
ਆ ਗੁੰਬਦ ਦੇ ਕਾਹਦੇ ਆ ਬਾਈ?
ਇਹੀ ਇਹਨਾਂ ਦਾ ਕੋਈ ਮੰਨਤ, ਜਿਵੇਂ ਉਹ ਬਣਾਏ ਹੋਏ ਆ, ਥਾਂ ਥਾਂ ਤੇ ਬਣਾਈ, ਇਹੀ ਬਣਾਏ ਹੋਏ ਨੇ ਇਹਨਾਂ ਨੇ। ਉਹ ਬਾਹਰ ਵੀ ਇਹੀ ਬਣਾਇਆ ਹੋਇਆ, ਬਸ ਉਹ ਇਹ ਮਿੱਟੀ ਦਾ ਬਣਾ ਗਿਆ ਇਹ ਮਿੱਟੀ ਦਾ।
ਬਸ ਬਸ ਉਹ ਨਵਾਂ ਟੈਕਨੋਲੋਜੀ ਨਾਲ ਬਣਾਤਾ। ਹਾਂ
ਇਹਨਾਂ ਨੇ ਪੌੜੀ ਲਾ ਕੇ ਗਲਤ ਕੰਮ ਕਰਿਆ। ਚੜਨ ਨੂੰ ਜੀ ਕਰਦਾ ਪੌੜੀ ਦੇ ਉੱਤੇ, ਦੇਖੀ ਕੀ ਹੈ। ਕੋਈ ਨਹੀਂ,
ਬੂਟ ਬੜੇ ਲਾਉਂਦੇ ਨੇ।
ਯਾ ਬੂਟ ਲਾਉਣੇ ਪੈਣਗੇ।
ਕੋਈ ਲਾ ਦਾਂਗੇ,
ਬੂਟ ਤਾਂ ਮੈਂ ਕਿਹਾ ਸੀ ਵੀ ਉੱਥੇ ਹੀ ਲਾਇਆ ਹੁੰਦੇ, ਤਾਂ ਕੋਈ ਇਕੱਠੇ ਜਾ ਕੇ ਪਾ ਲੈਂਦੇ। ਹੁਣ ਕਿਆ ਹੁੰਦਾ ਨਾ, ਇੰਨੀ ਗਰਮੀ ਹੈ।
ਲਾ ਦੋ ਲਾ ਦੋ ਬੂਟ। ਇਹ ਦੱਸੋ ਕੀ ਹੈ
ਹੂੰ
ਲਾ ਦੀ
ਹੋਰ ਲੈ ਚਲੋ ਮਾੜਾ ਮੋਟਾ ਕੁਛ ਨਹੀਂ
ਚੈੱਕ ਕਰ ਲਓ ਇਧਰ ਲੰਗਰ ਲੰਗਰ ਨਾ ਹੋਵੇ। ਹਾਂ, ਆ ਜਾ, ਲੰਗਰ ਲੰਗਰ।
ਅੱਛਾ, ਪ੍ਰਸ਼ਾਦ ਮਿਲਦਾ ਪ੍ਰਸ਼ਾਦ ਲੈ ਲੈ ਫਿਰ ਇੱਧਰ ਸੇ ਬਾਈ, ਪ੍ਰਸ਼ਾਦ ਮਿਲਦਾ ਇੱਧਰੋਂ।
ਕੀ ਹੈ ਯਾਰ?
ਹਾਂ
ਸਾਰੇ ਲਾ ਲਓ ਮਗਰ
ਨਹੀਂ, ਇੱਧਰ ਤਾਂ ਉਹ ਆ
ਓਏ, ਇੱਧਰ ਵੀ ਦੇਖ ਲਓ ਯਾਰ, ਅੱਗੇ ਵੀ ਹੈ। ਕੀ ਹੈ?
ਆਪ ਫੋਟੋ ਕਰਾਈ ਬਾਬੇ ਨਾਲ। ਆ ਜਾ ਮੈਂ ਵੀ ਸ਼ਾਮ ਨੂੰ ਸੈਂਡ ਕਰਦੀ ਭਰਾਵਾ, ਕਿਤੇ ਤੇਰੇ ਕੋਲ ਹੀ ਰਹਿ ਜਾਣ।
ਬਾਬੇ ਨੂੰ ਫੋਟੋ ਨਾ ਬਾਬੇ, ਕੋਈ ਚੱਕਰ ਹੀ ਨਾ, ਤੂੰ ਘਬਰਾਉਣਾ ਨਹੀਂ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਘਬਰਾਉਣ ਦਾ ਕੋਈ।
ਸਭ ਤੋਂ ਪਹਿਲਾਂ ਘਬਰਾਉਣਾ ਨਹੀਂ।
उन्हीं के पास है।
ਆ ਤੰਦੂਰ ਬਾਵਾ ਲਾ ਰੱਖਿਆ।
ਤੰਦੂਰ ਨਹੀਂ ਬਾਬੇ, ਇਹਨਾਂ ਦਾ ਕੋਈ ਉਹੀ ਹੈ, ਇਹਨਾਂ ਕੋਈ ਜਾਣੀ ਕਿ ਇਹ ਹੋ ਸਕਦਾ ਹੈ ਵੀ ਇਹਨਾਂ ਦੇ ਕੋਈ ਜਿਵੇਂ ਮੰਨ ਲਓ ਆਪਾਂ ਅਰਥੀਆਂ ਉਹ ਕਰਦੇ ਆ, ਇਹਨਾਂ ਨੇ ਆਪ ਦਾ ਕੋਈ ਜਿਹੜੇ ਗੁਰੂ ਹੋਣਗੇ ਉਹਨਾਂ ਦੇ ਸੈਟਅਪ ਲਾਏ ਹੋਣੇ।
ਹੋ ਸਕਦਾ, ਹਾਂ।
ਇਹ ਪ- ਮੈਂ ਇਹ ਸੋਚਦਾ ਵੀ ਜਿਹੜੇ ਆਹ ਬਣਾਏ ਨੇ ਨਾ, ਇਹ ਹੋ ਸਕਦਾ ਵੀ ਇਹਨਾਂ ਦੇ ਗੁਰੂਆਂ ਦੇ, ਜਿਵੇਂ ਆਪਾਂ ਕਹਿੰਦੇ ਵੀ ਅਰਥੀਆਂ ਉਰਥੀਆਂ ਵੀ ਉਵੇਂ ਉਹਨਾਂ ਦੇ ਨਾਮ ਤੇ ਇੱਕ ਉਹ ਬਣਾ ਦੇ, ਡੂਮ ਜਿਹਾ ਬਣਾ ਦਿੰਦੇ ਹੋਣ ਹਨਾ।
ਹੋ ਸਕਦਾ, ਹੋ ਸਕਦਾ, ਹੋ ਸਕਦਾ।
ਵੀ ਹੋਰ ਤਾਂ ਮੈਨੂੰ ਲੱਗਦਾ ਨਹੀਂ ਵੀ ਵੀ ਉਹ ਡੈਥ ਤੋਂ ਬਾਅਦ ਬਣਾ ਦਿੰਦੇ ਹੋਣ।
ਹਾਂ, ਹੋਰ ਤਾਂ ਕੀ ਹੈ, ਨਹੀਂ ਹੋ ਸਕਦਾ।
ਇਹ ਜਿਹਾ ਜਗਾੜੀ ਹੋ
ਆ ਇਹਨਾਂ ਦੇ ਆਪਦੇ ਹੋਣਗੇ ਹਨਾ।
ਇਹਦਾ ਘਰ ਨੇ ਅੱਗੇ।
ਹਾਂ, ਪੁੱਛ ਤਾਂ ਲੋ ਆ ਹੈ ਕਿ ਤੰਦੂਰ ਦੇ। ਉਹ ਯਾਰ ਇਹ ਉਹ ਆ ਮਟੀਆਂ ਨੇ।
ਮਟੀਆਂ, ਯੈਸ ਮਟੀਆਂ, ਮੈਂ ਹੀ ਕਹਿੰਦਾ ਸੀ ਮਟੀਆਂ ਨੇ ਇਹ। ਫਿਰ ਉਹ ਉਹ ਬੂਟਾ ਕਿੰਨਾ ਸੋਹਣਾ, ਦਰਖਤ ਕਿੰਨਾ ਸੋਹਣਾ, ਉਹਦੇ ਥੱਲੇ ਫੋਟੋ ਖਿਚਾਈਏ।
ਮੋਟਰਸਾਈਕਲ ਦਾ ਜਿਹੜਾ ਨਹੀਂ ਆਉਂਦਾ ਸਾਹਿਬ
ਨਹੀਂ ਆ ਗੁਫਾਵਾਂ ਹੀ ਚ ਜਾਣਾ ਯਾਰ ਆਪਾਂ ਤਾਂ।
ਟਰੈਕਿੰਗ ਆ ਉਹਦਾ ਸਾਰੀਆਂ। ਉਹ ਦੇਖੋ।
ਕਿੰਨੇ ਲੋਕ ਤੁਰੇ ਫਿਰਦੇ ਆ ਯਾਰ,
ਹੁਣ ਨਾ ਚੱਲਦੀ ਹੈ ਯਾਰ, ਬਥੇਰੀ ਉੱਥੇ।
ਪਰ ਆਪਣਾ ਟਾਈਮ ਬਹੁਤ ਵੇਸਟ ਹੋ ਜਾਊਗਾ ਨਾ।
ਜਾਂ ਤਾਂ ਇੱਥੇ ਰਹਿ ਪਊ। ਹਾਂ,
ਹਾਂ, ਮੈਂ ਇਹੀ ਮੈਂ ਕਹਿਣ ਹੀ ਲੱਗਿਆ ਸੀ। ਹਾਂਜੀ, ਫੇਰ ਤਾਂ ਆਪਾਂ ਫੇਰ ਬਾਕੀ ਨੀਚੇ ਦੇਖ
ਫੇਰ ਹੀ ਦੇਖਿਆ, ਫੇਰ ਹੀ ਦੇਖਿਆ ਜਾਂਦਾ ਯਾਰ ਜੇ।
ਆ ਤੇਰਾ ਰਾਤ ਤੇਲ ਰਾਤ ਸਿੱਟ ਜੂਗਾ ਕਿੰਨੀ ਜੀ, ਮੁੜ ਕੇ ਅੱਖਾਂ ਤੇ ਹੱਥ ਧਰ ਧਰ ਰੋਏਗਾ।
ਤੋਬਾ।
ਆ ਜਾਂਦੀ ਹੈ, ਕੀ ਹੁੰਦਾ ਇਹਨੂੰ, ਕੀ ਕਹਿੰਦੇ ਹੁੰਦੇ ਆ?
ਕੀ?
ਕੱਸੀ, ਕੱਸੀ।
ਕੀ ਯਾਰ ਇਹਦੇ ਕੱਸੀ।
ਰਹਿ ਦੇ, ਰਹਿ ਦੇ।
ਮਿੱਟੀ ਝਾੜਦੀ ਉਹ ਸਾਰੀ।
ਚਲੋ ਇੱਧਰ ਦੀ ਨਿਕਲ ਚੱਲਦੇ ਆ ਬਸ, ਉਹ ਬੈਂਕ ਹੈ ਸਾਹਮਣੇ, ਮੋਟਰਸਾਈਕਲ ਖੜਾ ਆਪਣਾ।
ਓਕੇ ਵੀਰੇ।
ਓਕੇ ਮੈਂ ਸਾ ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ। ਤਾਂ ਪਟਾਕਾ ਪੈਣ ਵਾਲਾ ਮੈਨੂੰ ਲੱਗਦਾ, ਜੇ ਹਵਾ ਜ਼ਿਆਦਾ ਹੋਵੇ ਫਿਰ ਜ਼ਿਆਦਾ ਉਹ ਹੁੰਦਾ ਨਾ। ਖੋਲ ਦੇ, ਖੋਲ ਦੇ, ਅੰਦਰ ਢੱਕਣ ਇਹਦੇ। ਸੈੱਟ ਹੋ ਗਿਆ, ਨਿਕਲ ਗਈ। ਆਹ ਦੇਖੋ, ਇਹ ਪਹਾੜ ਨੇ ਜਿਹੜੇ ਹਵਾ ਨਾਲ ਖੁਰਕੇ ਆਏ ਹੋਏ ਹੋਏ ਨੇ ਇਹ, ਇੱਥੇ ਹਵਾ ਇੰਨੀ ਤੇਜ਼ ਚੱਲਦੀ ਹੈ। ਆਹ ਦੇਖੋ, tabo ਤੋਂ ਬਾਅਦ ਜਿਹੜਾ kaza ਨੂੰ ਜਾਂਦਾ ਮੇਨ ਰੋਡ, ਉਹਦੀ ਕੰਡੀਸ਼ਨ ਥੋੜੀ ਜਿਹੀ ਖਰਾਬ ਹੈ। ਪਹਿਲਾਂ ਬਹੁਤ ਨਜ਼ਾਰੇਦਾਰ ਰੋਡ ਸੀਗੀ। ਅੱਗੇ ਜੀ ਉੱਤੋਂ ਪੱਥਰ ਡਿੱਗ ਰਹੇ ਨੇ, ਤਾਂ ਕਰਕੇ ਸਾਰੇ ਲੋਕ ਖੜੇ ਨੇ। ਖੁੱਲ ਗਿਆ ਲੱਗਦਾ, ਹੋ ਗਿਆ ਟਕਾ।
ਲੈਪੜ ਲੈਪੜ ਸੀਗਾ, ਲੈਪੜ।
ਅੱਛਾ, ਉੱਤੇ ਲੈਪੜ ਸੀਗਾ, ਉਹ ਉਹਨੇ ਹਿਲਜੁਲ ਕਰਤੀ। ਮਾੜਾ ਸਾਈਡ ਨੂੰ ਕਰ ਲਾ, ਇੱਧਰ ਨੂੰ ਕਰ ਲਾ ਰਾਮ, ਇੱਧਰ ਨੂੰ, ਹਾਂ।
ਲੰਘ ਚੱਲੋ ਯਾਰ, ਅੱਗੇ ਚੜਾ ਲਈ। ਔਰ ਗਾਲਾਂ ਖਾਂਦੇ ਆ ਵੀਡੀਓ 'ਚ ਵੀ। ਉਹ ਵੀ ਤੂੰ ਤੂੰ ਕੰਜਰਾ ਅੱਗੇ ਚੜ ਜੀ, ਤੂੰ ਸਾਨੂੰ ਕਿਉਂ ਮਰਵਾਉਣਾ? ਆ ਆ ਪੱਥਰ 'ਚ ਆ ਗਿਆ ਸੀ। ਓਏ ਉਹ ਤੁਹਾਡੀ ਗਰਦੋ ਗੌਰ ਹੋ ਗਿਆ ਕੰਮ ਸਾਰਾ, ਅੱਖਾਂ ਮੂੰਹ ਰੇਤੇ ਨਾਲ ਭਰ ਗਏ ਨਾ ਗੱਡੀਆਂ ਜੀ ਨੇ ਭਰਤੇ।
ਆ ਆ ਪੱਥਰਾਂ ਜਿਹਾ ਦਾ ਕੰਮ ਦੇਖ ਕੇ ਆਪਾਂ
ਜੀ ਮੂੰਹ ਹੱਥੋਂ ਲੈ ਚੱਲੀਏ ਯਾਰ, ਅੱਗੇ ਜਾ ਖਾਣਾ ਖੂਣਾ ਸੁਰਤ ਜੀ ਆਈ ਹੈ। ਯਾ ਬਾ ਇੰਨਾ ਰੇਤਾ ਚੜਾਤਾ ਸੀ ਉੱਤੇ ਵੀ ਤੁਸੀਂ ਗੱਲ ਹੀ ਛੱਡੋ। ਹੁਣ
ਮੇਰੀ ਬਣਾਓ ਜੀ ਪਹਿਲਾਂ ਵੀਡੀਓ ਬਣਾ ਕੇ ਆਇਆ। ਲਿਆ ਫੜਾ ਰਾਂ।
ਗਰਦੋ ਗੋਰ ਹੋ ਗਿਆ ਸਾਰਾ ਕੁਝ। ਹੈਲਮਟ ਦੇਖੋ।
ਟਰਾਲੀ ਮਿਲ ਜਾਂਦੀ ਨਾ, ਉਹਦਾ ਬੜੀ ਵਧੀਆ ਬਣਦੀ।
ਤੇ ਹੁਣ ਅਸੀਂ ਤੇਲ ਰੈਫਰ ਕਰ ਰਹੇ ਹਾਂ ਮੋਟਰਸਾਈਕਲਾਂ 'ਚ, ਤੇ ਕੀ ਭੱਜ ਸਵੇਰੇ ਬਣਾ ਲਈ ਸੀ ਆਪਾਂ। ਤੇ ਆਹ ਦੇਖੋ ਚੱਕ ਲੀਆਂ ਢੋਲੀਆਂ ਯਾਰਾਂ ਨੇ। ਇਹ ਹੈ ਕੀ ਮਿਨਿਸਟਰੀ, ਆਪਾਂ ਉਹ ਉੱਥੇ ਜਾਣਾ।
என்னோட பாட்டி கூட ஐ மீன் சொல்லிப்பாங்க, எனக்கு தெரில அது எவ்வளோ தூரத்துக்கு உண்மைன்ட்டு. எங்கள் அம்மா அம்மா சைடில் அவங்க சொல்லிக்கிறாங்க. பாட்டி இருக்காங்கல்ல, அவங்க கூட பிறந்தவங்க பதினேழு பேர். அவங்களுக்கு பதினேழு குழந்தைகள் பிறந்தாங்க. அதில் வந்து பதிமூணு தான் வள வளர்ந்தாங்க. அதில் போன ரெண்டு குழந்தைகள்ல ஒரு ஒரு லேடி மட்டும் இருந்துச்சு கேள்விப்பட்டிருக்கேன்.
ਆਹ ਚੈੱਕ ਕਰੋ ਜੀ, ਆਹ ਸਿੱਧੀ ਖੜੇ ਨੇ ਯਾਰ, ਐ ਉੱਤੇ ਵੀ ਡਿੱਗ ਸਕਦਾ ਤਾਂ ਬੰਦੇ ਤੇ। ਅੱਜ ਤਾਂ ਸਵੇਰ ਦੀ ਇੰਨੀ ਪਹਾੜੀ ਹੋਈ, ਸਵੇਰ ਦੀ ਰੋਟੀ ਨਹੀਂ ਮਿਲੀ। ਰਾਮ ਕਹਿੰਦਾ ਰੋਟੀ ਖਵਾ ਦੋ, ਮੈਂ ਤਾਂ ਨਹੀਂ ਤਾਂ ਲੇਟਦਾ ਹੈ। ਕੀ ਹੋ ਗਿਆ?
ਮੈਂ ਤਾਂ ਪੂੰਜੇ ਪੈ ਜਾਊ।
ਸਵੇਰ ਦੀ ਰੋਟੀ ਨਹੀਂ ਖਾਧੀ, ਮੈਗੀ ਖਾਧੀ ਹੈ ਤੇ ਹੁਣ ਉਹ ਦੁੱਧ ਜਿਹਾ ਪੀ ਲਿਆ। ਜਿੱਥੇ ਜਾਂਦੇ ਭੀੜੀ ਵਾਲੀ ਹੁੰਦੀ ਹੈ, ਰੋਟੀ ਮਿਲਦੀ ਨਹੀਂ। ਕੀ ਯਾਰ ਡਿੱਗਦਾ ਤਾਂ ਹੀ ਤਾਂ ਕਹਿੰਦੇ ਵੀ ਇਹ ਸਭ ਤੋਂ ਯਾਨੀ ਕਿ ਉਹ ਹੈ ਜਿਹੜੀ ਡਿਸਟਰੋਏ ਹੋ ਸਕਦੀ ਹੈ ਮਿਨਿਸਟਰੀ, ਇਹ ਡਿੱਗਣਗੇ ਕਦੇ ਨਾ ਕਦੇ ਤਾਂ। ਉਹ
ਆਪਾਂ ਆ ਗਏ ਨੂੰ ਪਾਪ ਲੱਗੂ। ਆਹੋ
ਕਿਹਨੂੰ? ਮੈਨੂੰ ਕਾਹਦਾ ਪਾਪ ਲੱਗੂ? ਭੁੱਖ ਤੁਸੀਂ ਮਾਰਿਆ
ਤੁਸੀਂ ਸਾਧੂ ਸੰਤਾਂ ਦੇ ਭੁੱਖ ਮਾਰਦੇ, ਭੁੱਖ ਰਾੜ ਪਾ ਗਿਆ।
ਤਾਂ ਪਾਪ ਤਾਂ ਤੈਨੂੰ ਲੱਗਿਆ ਸੀ, ਤੂੰ ਮੂਸੇ ਵਾਲੇ ਦੇ ਗਾਣੇ ਲਾ ਕੇ ਮੋਟਰਸਾਈਕਲ ਤੇ ਮਿਨਿਸਟਰੀ 'ਚ ਆ ਜਾਂਦਾ। ਓਏ ਟੋਪੀ ਜੀ ਨਾ ਦਿਸੇ ਨਹੀਂ
ਉੱਪਰ ਜਾ ਕੇ ਸਰ ਸਰ ਸਰ
ਹੈ।
ਆ ਟੱਪ ਕੇ ਲਿਖਿਆ ਪਿਆ ਕਿ ਉੱਥੇ ਲਿਖੋ।
ਉਹ ਤਾਂ ਜਮੀ ਆਇਆ ਤਾਂ ਸਾਂਝਾ ਰੁਕੂਗਾ ਜਿਵੇਂ। ਉਹ ਤਾਂ ਐਂ ਲੱਗਦਾ ਊਂ ਹੀ ਥੱਲੇ ਦੱਬੇ ਜਾਵਾਂਗੇ, ਡਿੱਗਣ ਦੀ ਲੋੜ ਹੀ ਨਹੀਂ। ਉਧਰ ਜਾ ਕੇ ਆਓ।
ਆਪ ਸਟਾਰਟ ਕਰੀਏ। ਓਮ ਮਾਨੀ ਪਦਮੇ ਹੂੰ। ਧੰਨਵਾਦ, ਜੈ ਸ਼੍ਰੀ ਰਾਮ।
ਸਹੀ ਹੈ, ਸਹੀ ਹੈ। ਰਾਮ, ਇਹ ਹਿਲਦਾ ਜਾਂ ਨਹੀਂ ਥੱਲੋਂ?
ਹਿੱਲੀ ਜਾਂਦਾ।
ਹੈ,
ਉਹ ਦੇਖਿਓ।
ਆਪਾਂ ਤਾਂ ਬਾਹਰ ਹੀ ਬਕ ਚਲੋ ਫਿਰ।
ਤੇ ਆਪਾਂ ਹੈ ਵੀ ਡੇਢ ਜਣੇ, ਆਪਾਂ ਡੇਢ ਦੇ ਹਿਸਾਬ ਨਾਲ ਨਾ ਆਪਣਾ ਵੇਟ।
ਚਲੋ ਯਾਰ, ਹਿਲਦਾ ਹੈ, ਹਿਲਦਾ ਜੀ, ਆਪਾਂ ਚਲੋ।
ਕੀ ਹੈ ਕੀ ਇਹ?
ਕਿਤੇ ਹੀ ਨਾ ਇੱਧਰ ਹੀ ਨੂੰ ਹੋ ਜੇ ਇਹ, ਚਲੋ।
ਨਾ ਨਾ, ਇਹ ਤਾਂ ਕਹਿੰਦੇ ਹੀ ਹੈ ਲੈਵਲ ਬਸ। ਡਾਕਟਰ ਸਾਹਿਬ, ਆਪਾਂ ਪਹਿਲ ਹਾਂ, ਮੱਥਾ ਟੇਕ ਲਓ।
ਮੱਥਾ ਟੇਕ, ਮੱਥਾ ਟੇਕ ਲਈਏ। ਹਾਂ, ਮੱਥਾ ਟੇਕ ਲਓ। ਅਖੀਰੀ ਕੀ ਪਤਾ ਅਖੀਰੀ ਹੋਵੇ ਮੱਥਾ ਟੇਕਣਾ।
ਆਏ ਨਹੀਂ ਦੇਖ ਬਾਬੂ।
ਇੱਥੇ ਆਰਡਰ ਉੱਥੇ ਹੀ ਆਊਗਾ, ਕੱਲ ਨੂੰ ਆਊਗਾ ਇੱਥੇ। ਜੇ ਇੱਥੇ ਰੋਟੀ ਖਾਣੀ ਹੈ ਇੱਥੇ ਹੀ ਆਓ,
ਤਾਂ ਰਾਤ ਰਹਿਣਾ ਪਊ।
ਅੱਛਾ,
ਫਿਰ ਰਾਤ ਤੱਕ ਆਰਡਰ ਆ ਜਾਊਗਾ।
ਮੇਰੀ ਗੱਲ ਸੁਣੋ, ਇਹਨਾਂ ਨੇ ਪ੍ਰਸ਼ਾਦ ਪਤਾ ਕਿਉਂ ਰੱਖਿਆ? ਵੀ ਮੇਰੇ ਵਰਗੇ ਨੂੰ ਰੋਟੀ ਨਹੀਂ ਮਿਲਦੀ, ਫਿਰ ਵਾਲਾ ਪ੍ਰਸ਼ਾਦ ਖਾਣ ਦਾ। ਕੋਈ ਇਹਨਾਂ ਕਿਹੜਾ ਬੁੱਕ ਭਰ ਕੇ ਜਾਣਾ, ਜਾਂ ਲਿਫਾਫਾ ਚੱਕ ਲਓ।
ਉਹ ਜਿਹੜਾ ਉੱਪਰਲੇ ਪਾਸੇ ਉਹ
ਭਰ ਲਿਆ ਸੀ ਨਾ ਉਹਨੇ
ਔਰ ਥੱਲੇ ਰੱਖ ਲਿਆ ਚੱਕ ਕੇ।
ਉਹ ਉੱਪਰ ਲੰਗਰ ਚੱਲਦਾ ਹੈ।
ਉਹਨੇ ਲਿਫਾਫਾ ਤਾਂ।
ਫਾਈਨਲੀ ਜੀ ਤੀਹ ਕੁ ਕਿਲੋਮੀਟਰ ਲਗਭਗ ਆਫ ਰੋਡ ਕਰਨ ਤੋਂ ਬਾਅਦ ਅਸੀਂ kaza ਸ਼ਹਿਰ ਵਿੱਚ ਪਹੁੰਚ ਗਏ। ਬੜੀ ਯਾਰ ਖੱਜਲ ਖਵਾਰੀ ਹੋ ਗਈ। ਆਹ ਹੋਟਲ ਬੁੱਕ ਕਰਿਆ ਸੀਗਾ, ਕਿਹੜਾ ਹੈ? Spiti ਡਾਇਰੀਜ਼। ਅਸੀਂ ਕਰਿਆ ਸੀਗਾ ਗੋਬੀਬੋ ਤੋਂ ਕਰਿਆ ਸੀਗਾ, ਤੇ ਭਾਈ ਮੁੱਕਰ ਗਏ ਸਾਰੇ, ਤੇ ਇਹ ਤਾਂ ਬਚਤ ਰਹਿ ਗਈ। ਅਸੀਂ ਟਾਈਮ ਸਿਰ ਆ ਗਏ kaza, ਤੇ ਨਹੀਂ ਤਾਂ ਮਾਰੇ ਗਏ ਸੀ। ਹੁਣ ਖੈਰ ਰੂਮ ਦਾ ਤਾਂ ਅਰੇਂਜ ਹੋ ਗਿਆ। ਕਾਫੀ ਚਿਰ ਕੜਮੱਸ ਚੱਲਿਆ, ਥੋੜੇ ਜਿਹੇ ਸਾਰੇ ਬੰਦੇ ਟੈਨਸ਼ਨ ਹੀ ਖਾਧੀ ਸਵੇਰ ਦੀ।
ਹੋਰ ਰੋਟੀ ਨਹੀਂ ਖਾਣ ਮੈਨੂੰ ਸਵੇਰ ਦੀ ਇਹਨਾਂ ਨੇ।
ਇੱਥੇ ਹਜੇ ਅਸੀਂ ਜਾ ਕੇ ਹਜੇ ਪੰਪ ਵਾਲੀ ਲਾਈਨ 'ਚ ਵੀ ਲੱਗਣਾ, ਕਿਉਂਕਿ ਉੱਥੇ ਗੱਡੀਆਂ ਦਾ ਬਹੁਤ ਰਸ਼ ਹੈ, ਤੇ ਤੇਲ ਵਾਲੀ ਲਾਈਨ 'ਚ ਲੱਗਣਾ। ਆਖਿਰਕਾਰ ਜੀ ਸਾਨੂੰ ਜੁਗਾੜ ਕਰਕੇ ਰੂਮ ਮਿਲ ਹੀ ਗਿਆ ਆ। ਪਹਿਲਾਂ ਤੁਸੀਂ ਰੂਮ ਦੀ ਛੱਤ ਚੈੱਕ ਕਰੋ, ਠੀਕ ਹੈ? ਤੇ ਤਾਂ ਇੰਨੀ ਖੱਜਲ ਖਵਾਰੀ ਹੋਈ, ਪੂਰੀ ਟੈਨਸ਼ਨ ਬਣ ਗਈ ਸੀ ਵੀ ਰਾਤ ਨੂੰ ਦੋ ਮਾਈਨਸ ਦੋ ਡਿਗਰੀ ਟੈਂਪਰੇਚਰ ਹੋਊਗਾ, ਵੀ ਰਹਾਂਗੇ ਕਿੱਥੇ, ਨਾ ਆਪਣੇ ਕੋਲੇ ਟੈਂਟ ਨੇ ਤੇ ਆਪਾਂ ਨੂੰ ਕੌਣ ਅੰਦਰ ਵਾੜੂਗਾ, ਵੀ ਅੱਜ ਤਾਂ ਬਹੁਤ ਮੁਸ਼ਕਲ ਹੈ। ਪਰ ਭੱਜ ਨੱਠ ਕਰਕੇ ਜਿਹੜੇ ਸਾਡੇ ਨਾਲ ਦੂਜੇ ਸੀਗੇ ਬਾਈ ਭਵਾਨੀਗੜ੍ਹ ਵਾਲਾ, ਉਹਨਾਂ ਨੇ ਅੱਡ ਰੂਮ ਲਿਆ ਸੀ, ਉਹਨਾਂ ਨੇ ਉੱਥੇ ਜੁਗਾੜ ਕਰਤਾ ਤੇ ਸਾਨੂੰ ਰੂਮ ਮਿਲ ਗਿਆ। ਤੇ ਤੇ ਮੈਂ ਸਾਰਿਆਂ ਨੂੰ ਇਹ ਸੁਜੈਸ਼ਨ ਦੇਣਾ ਚਾਹੁੰਦਾ ਜਿਹੜੇ ਬਾਈਕਸ ਤੇ ਆਉਂਦੇ ਨੇ, ਤੁਸੀਂ ਭਾਵੇਂ ਦੀ ਕਿੰਨੇ ਰੂਮ ਬੁੱਕ ਕਰ ਲਏ, ਅਸੀਂ ਬੁੱਕ ਕਰਿਆ ਹੋਇਆ ਸੀਗਾ, ਕਿੰਨੇ ਰੂਮ ਬੁੱਕ ਕਰ ਲਏ, ਪਰ ਆਪਦਾ ਟੈਂਟ ਵਗੈਰਾ ਸਾਰਾ ਕੁਝ ਨਾਲ ਲੈ ਕੇ ਆਓ। ਇਹਨਾਂ ਦਾ ਕੀ ਪਤਾ ਚਾਰ ਰੁਪਏ ਵੱਧ ਦੇ ਦਿੰਦਾ, ਕੈਂਸਲ ਕਰ ਦਿੰਦੇ ਨੇ ਬੁਕਿੰਗਾਂ ਬਾਅਦ ਚ, ਠੀਕ ਹੈ? ਪਹਿਲਾਂ ਅਸੀਂ ਉਹਦੇ ਨਾਲ ਲੜ ਕੇ ਆਏ ਆ। ਤੁਸੀਂ ਇਹ ਲਾ ਲਓ ਵੀ ਅਜੇ ਤੱਕ ਸਵੇਰ ਦੀ ਅਸੀਂ ਰੋਟੀ ਨਹੀਂ ਖਾਧੀ, ਕਿਉਂਕਿ ਮੇਰਾ ਤਾਂ ਖੈਰ ਇੰਨਾ ਖਾਣ ਦਾ ਮਨ ਨਹੀਂ ਸੀਗਾ ਬਾਹਲਾ ਜ਼ਿਆਦਾ, ਕਿਉਂਕਿ ਥੋੜ੍ਹਾ ਜਿਹਾ ਸਿਰ ਜਿਹਾ ਦੁਖਦਾ ਸੀਗਾ ਉਚਾਈ ਕਰਕੇ, ਉਹਦੇ ਕਰਕੇ ਸਰ ਗਿਆ। ਡਾਕਟਰ ਗੁਰਕੀਰਤ ਵਰਗੇ, ਰਾਮ ਵਰਗੇ ਕਰਲਾਉਂਦੇ ਹੀ ਮਰ ਗਏ ਵੀ ਰੋਟੀ ਜਿੱਥੇ ਜਾਇਆ ਕਰੀਏ, ਕੋਈ ਕਹਿੰਦਾ ਕਿ ਵੀ ਦੋ ਘੰਟੇ ਲੱਗਣਗੇ ਰੋਟੀ ਨੂੰ, ਕੋਈ ਕਹਿੰਦਾ ਕਿ ਡੇਢ ਘੰਟਾ ਲੱਗੂ, ਤੇ ਅੱਗੇ ਵਗ ਜਾ ਕਰੇ ਵੀ ਅਗਲੇ ਕੋਲੇ ਮਿਲ ਜੂ, ਉਹ ਕਹਿੰਦਾ ਕਰੇ ਜੀ ਨਾ ਇੰਨਾ ਟਾਈਮ ਲੱਗੂ, ਕਿਉਂਕਿ ਕਰਾਊਡ ਜ਼ਿਆਦਾ ਆ ਗਿਆ। ਇਹਨਾਂ ਕੋਲ ਇੰਨਾ ਸਿਸਟਮ ਹੈ ਨਹੀਂ ਇੱਥੇ। ਇਹ ਕਹਿੰਦੇ ਵੀ ਆਪਣਾ ਕਰੋਨਾ ਤੋਂ ਪਹਿਲਾਂ ਦੋ ਹਜ਼ਾਰ ਪਤਾ ਨਹੀਂ ਇੱਕੀ ਤੋਂ ਪਤਾ ਨਹੀਂ ਉੱਨੀ ਤੋਂ ਬਾਅਦ ਚੌਵੀ 'ਚ ਸਭ ਤੋਂ ਵੱਧ ਘੱਟ ਹੁਣ ਹੋਇਆ। ਤਾਂ ਧਿਆਨ ਨਾਲ ਆਇਓ, ਮੈਂ ਤੁਹਾਨੂੰ ਤਾਂ ਦੱਸਿਆ ਇਹ ਗੱਲਬਾਤ। ਦੇਖੋ ਜੀ kaza ਦਾ ਵਿਊ। ਵੈਸੇ ਤਾਂ ਕਾਫੀ kaza ਕਾਫੀ ਵੱਡਾ ਸ਼ਹਿਰ ਹੈ, ਪੰਪ ਪੰਪ ਹੈਗਾ ਹੈਗਾ ਕਾਫੀ, ਹੋਟਲ ਹਾਟਲ ਜੇ ਹੈਗੇ ਨੇ ਵਿੱਚ। ਹੁਣ ਅਸੀਂ ਸ਼ਾਮ ਨੂੰ ਹੁਣ ਬਸ ਅਸੀਂ ਘੰਟੇ ਕੁ ਤੱਕ ਫਰੈਸ਼ ਫਰੂਸ਼ ਹੋ ਕੇ ਘੰਟੇ ਕੁ ਤੱਕ ਰੋਟੀ ਰਾਟੀ ਖਾਣ ਜਾਵਾਂਗੇ ਤੇ ਨਾਲੇ ਪਵਾ ਕੇ ਲਿਆਵਾਂਗੇ ਮੋਟਰਸਾਈਕਲ 'ਚ ਤੇਲ, ਕਿਉਂਕਿ ਲਾਈਨਾਂ ਬਹੁਤ ਲੱਗੀਆਂ ਹੋਈਆਂ ਉੱਥੇ ਮੋਟਰਸਾਈਕਲਾਂ ਦੀਆਂ, ਇਸ ਕਰਕੇ ਫਿਰ ਸਵੇਰੇ ਲੇਟ ਹੋ ਜਾਵਾਂਗੇ। मैकेनिक के पास आए हैं, राम के मोटरसाइकिल का फ्यूज उड़ गया है, उसकी लाइट्स बंद हो गई हैं।
ਲਾਈਟ ਹੀ ਬੰਦ ਹੋ ਗਈ।
ਇਹ ਹੈ ਜੀ kaza ਦੀ ਮਾਰਕੀਟ, ਬਸ ਬਾਜ਼ਾਰ ਦਿਖਾਉਣਾ ਹੈ।
ਓਏ ਉਹ ਪਤਾ ਕਰੀਏ ਓਏ, ਬੂਟ ਤੇ ਚੜਨ ਵਾਲੀ ਦੇਖੀਏ, ਪਤਾ ਕਰੀਏ।
ਵੜ ਜਾਓ ਵੜ ਜਾਓ ਬਸ, ਕਿਹੜਾ ਢਾਬਾ, ਵੜ ਜਾਓ। ਇਹ ਜੀ kaza ਸ਼ਹਿਰ ਦੇ ਵਿੱਚ ਪੈਟਰੋਲ ਪੰਪ ਹੈ। ਇਸ ਤੋਂ ਬਾਅਦ ਜਿਹੜਾ ਪੈਟਰੋਲ ਪੰਪ ਆਪਾਂ ਨੂੰ ਮਿਲੂਗਾ ਮਨਾਲੀ 'ਚ ਮਿਲੂਗਾ। ਇਸ ਕਰਕੇ ਇੱਥੋਂ ਅਸੀਂ ਹੁਣ ਸ਼ਾਮ ਨੂੰ ਸਾਢੇ ਕੁ ਅੱਠ ਹੋਏ ਨੇ ਤੇ ਤੇਲ ਭਰਾਉਣ ਆਏ ਆ ਸਾਰੇ ਇਕੱਠੇ ਹੋ ਕੇ, ਪਰ ਲੱਗਦਾ ਵੀ ਲੱਗਣਗੇ ਤੇ ਘੰਟਾ ਦੋ ਘੰਟੇ।
ਪਿਆਜ਼ ਦੇਣਾ ਬਾਈ।
ਮੈਂ ਤੈਨੂੰ ਫੇਰ ਕਰਦਾ, ਮੈਂ ਖਾਣਾ ਖਾ ਲਾਂ ਪੁੱਤ, ਫੇਰ ਕਰਦਾ। ਮੈਂ ਖਾਣਾ ਖਾ ਲਾਂ।
ਚਲੋ ਜੀ।
ਲਓ ਜੀ, ਆਪਾਂ ਹੁਣ ਆਪਣੇ ਜਿਹੜਾ ਟੂਰ ਸੀਗਾ ਉਹਦੇ ਹ- ਵਿਚਾਲੇ ਪਹੁੰਚ ਗਏ ਜਮਾ।
ਲਓ ਜੀ, ਹਾਂ, ਵਿਚਾਲੇ ਆ ਗਏ।
ਅੱਜ ਦੇ ਜੱਦੋ ਜਹਿਦ ਦੇ ਦਿਨ ਤੋਂ ਬਾਅਦ ਅਸੀਂ ਖਾਣਾ ਖੂਣਾ ਖਾ ਕੇ ਹੁਣ ਹੋਟਲ 'ਚ ਆ ਗਏ ਤੇ ਕੱਲ੍ਹ ਨੂੰ ਅਸੀਂ ਜਾਵਾਂਗੇ, ਇੱਕ ਤਿੰਨ ਪਿੰਡ ਨੇ ਇੱਥੇ ਨੇੜੇ ਨੇੜੇ ਦੇਖਣ ਵਾਲੇ, ਉਹ ਦੇਖ ਕੇ ਆਵਾਂਗੇ ਤੇ ਉਦੋਂ ਬਾਅਦ ਕੀ ਮੋਨਿਸਟਰੀ ਤੇ ਲੋਸਰ ਜਾ ਕੇ ਰਹਾਂਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ।